ਜੀ, ਅੱਜ ਦਾ ਵਿਚਾਰ ਹੈ, ਅਸੀਂ ਜਿੱਤਾਂਗੇ ਜਾਂ ਸਿੱਖਾਂਗੇ। ਅੱਜ ਮਾਰਨਿੰਗ ਅਸੈਂਬਲੀ ਦੇ ਵਿੱਚ ਇਹ ਵਿਚਾਰ ਡਿਸਕਸ ਹੋਇਆ ਕਿ ਜਿਹੜਾ ਸਾਡਾ ਐਫਰਟ ਹੈ, ਉਹ ਪੋਜ਼ਿਟਿਵ ਡਾਇਰੈਕਸ਼ਨ ਵਿੱਚ ਹੋਣਾ ਚਾਹੀਦਾ ਹੈ ਔਰ ਹਮੇਸ਼ਾ ਇਹ ਸੋਚ ਹੋਣੀ ਹੈ ਵੀ ਦੋ ਹੀ ਪਹਿਲੂ ਹੈ, ਜਾਂ ਤਾਂ ਜਿੱਤਾਂਗੇ ਜਾਂ ਸਿੱਖਾਂਗੇ, either we win or learn। ਇਹ ਬੱਚਿਆਂ ਨਾਲ ਡਿਸਕਸ ਕੀਤਾ। ਮੈਂ ਕਈ ਵਾਰ ਇਹ ਵਿਚਾਰ ਡਿਸਕਸ ਕੀਤਾ ਔਰ ਬੜਾ ਮੈਂ ਵਿਸ਼ਵਾਸ ਕਰਦਾ ਇਸ ਵਿਚਾਰ ਦੇ ਵਿੱਚ ਕਿ ਸਾਨੂੰ ਆਪਦਾ ਐਫਰਟ ਪੋਜ਼ਿਟਿਵ ਡਾਇਰੈਕਸ਼ਨ ਵਿੱਚ ਲਗਾਉਣਾ ਚਾਹੀਦਾ ਹੈ, ਜਾਂ ਤਾਂ ਜਿੱਤ ਜਾਵਾਂਗੇ ਜਾਂ ਸਿੱਖ ਜਾਵਾਂਗੇ। ਠੀਕ ਹੈ, ਜਿਹੜਾ ਆਪਾਂ ਛੋਟੀਆਂ ਕਲਾਸਾਂ 'ਚ ਇੱਕ ਜਿੱਤ ਦਾ ਉਲਟ ਵਰਡ ਪੜ੍ਹਿਆ ਸੀ ਨਾ, ਉਹ ਬਾਅਦ 'ਚ ਡੈਫੀਨੇਸ਼ਨ 'ਚੋਂ ਨਿਕਲ ਗਿਆ। ਤਾਂ ਦੋ ਹੀ ਵਰਡ ਹੈ, ਜਿੱਤਣਾ ਤੇ ਸਿੱਖਣਾ। ਤਾਂ ਇੱਕ ਇਨਸੀਡੈਂਸ ਵੀ ਇਹਦੇ ਨਾਲ ਜੋੜਦਾ। ਕੱਲ੍ਹ ਕੋਰਟ ਦੇ ਵਿੱਚ ਜਦੋਂ ਹੈਗੇ ਸੀ ਤਾਂ ਪਿਛਲੇ 3-4 ਦਿਨਾਂ ਤੋਂ ਲਾਇਰਸ ਦੀ ਸਟ੍ਰਾਈਕ ਚੱਲ ਰਹੀ ਸੀ। ਤਾਂ ਮੈਂ ਕੋਰਟ ਵਿੱਚੋਂ ਪਹੁੰਚਿਆ, ਪਹਿਲੇ ਤਾਂ ਜੱਜ ਸਾਹਿਬ ਹੈ ਨਹੀਂ ਸੀ, ਫਿਰ ਜੱਜ ਸਾਹਿਬ ਆਏ ਤੇ ਉਹਨਾਂ ਨੇ ਪੁੱਛਿਆ, ਕੋਈ ਪ੍ਰੈਜ਼ੈਂਟ ਕਰਨਾ ਚਾਹੁੰਦਾ? I raise my hand ਕਿ that I want to present my case। ਤਾਂ ਮੈਂ ਡਾਇਸ ਤੇ ਗਿਆ, ਮੈਂ ਕੇਸ ਪ੍ਰੈਜ਼ੈਂਟ ਕਰਨਾ ਸ਼ੁਰੂ ਕੀਤਾ। ਤਾਂ ਜੱਜ ਮੇਰੇ ਆਰਗੂਮੈਂਟ ਤੋਂ ਇਹ ਤਾਂ ਉਹਨਾਂ ਨੂੰ ਅੱਛਾ ਲੱਗ ਰਿਹਾ ਸੀ ਵੀ ਪ੍ਰੈਜ਼ੈਂਟ ਅੱਛਾ ਕਰ ਰਿਹਾ ਹੈ, ਪਰ ਇੰਨਾ ਕਨਵਿੰਸ ਨਹੀਂ ਹੋ ਰਹੇ ਸੀ ਵੀ ਉਹਦੇ ਤੇ ਸਟੇ ਦਿੱਤਾ ਜਾ ਸਕੇ। ਪਰ ਮੈਂ ਲਗਾਤਾਰ ਉਹ ਐਫਰਟ ਵਿੱਚ ਲੱਗਿਆ ਰਿਹਾ। ਇੱਕ ਚੀਜ਼ ਦੱਸੀ, ਦੂਸਰੀ ਚੀਜ਼ ਦੱਸੀ, ਨੈਸ਼ਨਲ ਐਜੂਕੇਸ਼ਨ ਪਾਲਿਸੀ ਬਾਰੇ ਦੱਸਿਆ, KVS ਬਾਰੇ ਦੱਸਿਆ, ਠੀਕ ਹੈ। ਉਹ ਮੇਰੇ ਕੋਲ ਪੁੱਛਦੇ ਗਏ ਤੇ ਮੈਂ ਪੇਜ ਦਰ ਪੇਜ ਦੱਸਦਾ ਗਿਆ ਕਿ ਇੱਥੇ ਆ, ਇਹ ਇੱਥੇ ਆ। 20 ਟੂ 25 ਮਿੰਟਸ ਇਹ ਚੱਲਿਆ ਹੋਏਗਾ। ਤੇ ਐਵੇਂ ਸਮਝੋ ਵੀ 24 ਮਿੰਟਸ ਵਿੱਚ ਵੀ ਸ਼ਾਇਦ ਉਹ ਨਹੀਂ ਸੀ ਵੀ ਸਟੇ ਮਿਲ ਜਾਏਗਾ ਉਹਦੇ ਤੇ। It was only last 10 seconds, ਠੀਕ ਹੈ, ਉਹ ਲਾਸਟ ਦੇ 10 ਸੈਕਿੰਡ ਸੀ ਜਦੋਂ ਉਹ ਕਨਵਿੰਸ ਹੋਏ ਕਿ that stay should be granted on that। ਤਾਂ ਇਹ ਇੱਕ ਐਕਸਪੀਰੀਅੰਸ ਮੈਨੂੰ ਫਿਰ ਉਸੇ ਪਾਸੇ ਲੈ ਕੇ ਜਾਂਦਾ ਹੈ ਵੀ ਆਪਦਾ ਐਫਰਟ ਲਗਾਤਾਰ, ਜੇ 24 ਮਿੰਟ 50 ਸੈਕਿੰਡ ਤੱਕ ਜਿਹੜੀ ਗੱਲ ਨਹੀਂ ਹੋਈ, ਉਹ ਲਾਸਟ 10 ਸੈਕਿੰਡ ਵਿੱਚ ਹੋਈ। ਤਾਂ that ਮੀਨ ਸਾਨੂੰ ਆਪਦਾ effort, continuous effort positive direction ਵਿੱਚ ਪੁੱਟ ਅਪ ਕਰਦੇ ਰਹਿਣਾ ਚਾਹੀਦਾ ਹੈ। ਤਾਂ ਇਸ ਧਾਰਨਾ 'ਚ ਮੇਰਾ ਪਹਿਲੇ ਵਿਸ਼ਵਾਸ ਸੀ, ਉਹ ਹੋਰ ਵੀ ਗੂੜ੍ਹਾ ਹੋਇਆ ਹੈ ਤੇ ਹੁਣ ਕੁਝ ਵਧੀਆ ਢੰਗ ਨਾਲ ਹੋਇਆ ਹੈ ਕਿ ਉਹਦੇ ਲਈ ਅਪਲੋਜ਼ ਮਿਲੀ ਕਿ ਅੱਛਾ ਕੀਤਾ ਹੈ ਕੇਸ ਨੂੰ ਪ੍ਰੈਜ਼ੈਂਟ, ਇੱਕ ਇੱਕ ਫੈਕਟ ਜਿਹੜਾ ਹੈ ਉਹਦੇ ਤੇ ਰਿਸਰਚ ਕੀਤੀ ਗਈ, ਠੀਕ ਹੈ, ਉਹਦੇ ਪ੍ਰੂਫ ਪੇਸ਼ ਕੀਤੇ ਗਏ, ਠੀਕ ਹੈ। ਤਾਂ ਇਹਦੇ ਤੇ ਵਿਚਾਰ ਬਣਿਆ ਹੈ। ਤਾਂ ਮੇਰਾ ਇਹ ਵਿਚਾਰ ਸ਼ੇਅਰ ਕਰਿਆ ਜੋ ਜੀ, ਸਿੱਕੇ ਦੇ ਦੋ ਹੀ ਪਹਿਲੂ ਹੈ, ਜਿੱਤਣਾ ਤੇ ਸਿੱਖਣਾ। Thank you ਜੀ, thanks a lot.